ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਜੀ ਆਪਾਂ ਬਲੌਗ ਦੀ ਸ਼ੁਰੂਆਤ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਲੀਜ਼ ਕੱਲਾ ਵਿਊ ਦੇ ਕੇ ਨਾ ਜਾਇਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਮਾਰਨਿੰਗ ਦਾ ਟਾਈਮ ਹੈ ਜੀ, ਟਾਈਮ ਹੈਗਾ ਜੀ ਇੱਥੇ 5:30, 5:45 ਦਾ ਟਾਈਮ ਸੀਗਾ। ਤੇ ਮੈਂ ਘਰੇ ਸਾਰੇ ਬੋਕਰ ਲਾਤੀ ਸੀਗੀ ਤੇ ਆਪਾਂ ਲੱਗ ਗਏ ਸੀ ਫਿਰ ਬਾਹਰ ਬੋਕਰ ਲਾਉਣ। ਤੇ ਕਿਉਂਕਿ ਮੰਮੀ ਪਾ ਰਹੇ ਸੀਗੇ ਲੇਟੀ ਵਗੈਰਾ 'ਚ ਪਾਣੀ, ਲੇਟੀ ਪਸ਼ੂਆਂ ਨੂੰ ਧਰਤੀ ਸੀ ਜਿਹੜੀ ਆਪਾਂ ਵੀ ਜਿਹੜੀ ਸ਼ਾਮ ਨੂੰ ਰਿੰਨ੍ਹਦੇ ਹੁੰਦੇ ਆ, ਤੇ ਜਿਹੜੀ ਸਵੇਰੇ ਹੁਣ ਸ਼ਾਮ ਵੀ ਸਵੇਰੇ ਰਿੰਨ੍ਹਣੀ ਹੁੰਦੀ ਹੈ, ਸ਼ਾਮ ਨੂੰ ਪਾਉਣੀ ਹੁੰਦੀ ਹੈ ਮੈਸਾਂ ਨੂੰ, ਉਹਦੇ ਵਾਸਤੇ ਵੇਲੇ ਲੇਟੀ 'ਚ ਪਾਣੀ ਪਾ ਰਹੇ ਸੀਗੇ। ਤੇ ਮੰਮੀ ਲੇਟੀ ਧਰ ਰਹੇ ਸੀ ਕਿਉਂਕਿ ਦਾਣਾ ਦਪਾਣਾ ਜਿਹੜਾ ਸੀਗਾ ਪਸ਼ੂਆਂ ਨੂੰ ਪਾਤਾ ਸੀਗਾ। ਤੇ ਮੈਂ ਬਸ ਸਾਰੇ ਘਰੇ ਸਾਰੇ ਬੋਕਰ ਲਾਤੀ ਸੀਗੀ ਤੇ ਫਿਰ ਮੈਂ ਬਾਹਰ ਲਾਉਣ ਲੱਗ ਗਈ ਸੀ। ਤੇ ਬੋਕਰ ਆਪਾਂ ਜੀ ਆਏ ਨੀਗਾ ਵੀ ਆਪਾਂ ਵੀਡੀਓ ਵਾਸਤੇ ਵੀ ਲਾ ਰਹੇ ਹਾਂ ਜਿਵੇਂ ਵੀ ਇੱਥੇ ਹੈ ਨਾ ਬਾਹਰ ਵੀ, ਤੇ ਇਹ ਬੋਕਰ ਆਪਾਂ ਡੇਲੀ ਹੀ ਮਤਲਬ ਸਾਰੇ ਮੂਹਰੇ ਘਰ ਦੇ ਮੂਹਰੇ ਲਾਉਣੇ ਹੁੰਦੇ ਆ, ਕਿਉਂਕਿ ਟਰੈਕਟਰ ਵਗੈਰਾ ਨਾਲ ਜਦੋਂ ਵੀ ਲੈ ਕੇ ਜਾਂਦੇ ਆ ਕੋਈ ਵੀ ਸੰਦ ਸੰਦੇੜਾ ਹੈ ਨਾ, ਤਾਂ ਫਿਰ ਉਹ ਥਾਂ ਪੱਟਿਆ ਜਾਂਦਾ, ਫਿਰ ਚੰਗਾ ਜਿਹਾ ਨਹੀਂ ਲੱਗਦਾ। ਫਿਰ ਹਰਾ ਚਾਰਾ ਲਿਆਉਂਦੇ ਆ ਤਾਂ ਵੀ ਹਰਾ ਜਿਹਾ ਖਿੰਡ ਜਾਂਦਾ। ਤੇ ਤਾਂ ਕਰਕੇ ਆਪਾਂ ਬੋਕਰ ਸਮਾਰ ਕੇ ਹੀ ਲਾਉਣੇ ਹੁੰਦੇ ਆ ਡੇਲੀ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਨਾ, ਜਿਹੜੇ ਐਡੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ। ਤੇ ਬਾਕੀ ਭੈਣਾਂ ਬਹੁਤ ਕਹਿੰਦੀਆਂ ਹੁੰਦੀਆਂ, ਦੀਦੀ ਤੁਹਾਡੇ ਵਲੌਗ ਸਾਨੂੰ ਬਹੁਤ ਸੋਹਣੇ ਲੱਗਦੇ ਆ, ਵੀ ਤੁਹਾਨੂੰ ਕੰਮ ਕਰਦਿਆਂ ਨੂੰ ਦੇਖ ਕੇ ਸਾਡਾ ਵੀ ਕੰਮ ਕਰਨ ਨੂੰ ਜੀਅ ਕਰਦਾ ਗਾ। ਤੇ ਲਓ ਜੀ, ਮੰਮੀ ਲਾ ਰਹੇ ਸੀਗੇ ਪਸ਼ੂਆਂ ਥੱਲੇ ਬੋਕਰ ਤੇ ਜਸ਼ਨ ਦੇ ਡੈਡੀ ਫੌੜਾ ਜਿਹਾ ਫੇਰ ਦਿੰਦੇ ਹੁੰਦੇ ਆ, ਕਿਉਂਕਿ ਇਹਦੇ ਨਾਲ ਫਿਰ ਬੋਕਰ ਲਾਉਣੀ ਸੌਖੀ ਹੋ ਜਾਂਦੀ। ਕੁਛ ਤਾਂ ਟੋਏ ਜੇ ਪਾਉਂਦੇ ਆ ਪਸ਼ੂ, ਜਿਹੜਾ ਮਗਰ ਰੇਤਾ ਕੱਢ ਦਿੰਦੇ ਆ, ਉਹ ਸੈੱਟ ਹੋ ਜਾਂਦਾ ਗਾ। ਤੇ ਫਿਰ ਬੋਕਰ ਬਹੁਤ ਆਸਾਨੀ ਨਾਲ ਲੱਗ ਜਾਂਦੀ ਹੈ ਤੇ ਛੇਤੀ ਲੱਗ ਜਾਂਦੀ, ਟਾਈਮ ਨਹੀਂ ਲੱਗਦਾ ਹੁੰਦਾ। ਤੇ ਜਸ਼ਨ ਦੇ ਡੈਡੀ ਵੀ ਬਸ ਜੀ ਚਾਹ ਪੀਣ ਸਾਰ ਬਸ ਉੱਠ ਖੜ੍ਹਦੇ ਹੁੰਦੇ, ਕਿਉਂਕਿ ਫਿਰ ਇੱਕ ਝੋਟੀ ਦੀ ਧਾਰ ਕਢਾਉਣੀ ਹੁੰਦੀ ਹੈ, ਥੋੜ੍ਹਾ ਜਿਹਾ ਉਹਦੇ ਮੂਹਰੇ ਖੜ੍ਹਨਾ ਪੈਂਦਾ ਗਾ। ਤੇ ਸੂਰਜ ਦੇਵਤਾ ਹਜੇ ਬਿਲਕੁਲ ਵੀ ਨਹੀਂ ਆਏ ਸੀਗੇ, ਬੱਦਲਵਾਈ ਸੀਗੀ ਅੱਜ, ਸਾਰਾ ਦਿਨ ਵਾਂਗੂ ਹੀ ਬੱਦਲਵਾਈ ਰਹੀ ਜੀ। ਤੇ ਬਸ ਇਹ ਤੋਂ ਬਾਅਦ ਮੰਮੀ ਨੇ ਬਾਹਰ ਬੋਕਰ ਲਾਤੀ ਸੀ, ਆਪਾਂ ਲੱਗ ਗਏ ਸੀਗੇ ਬੱਠਲ ਭਰਨ। ਤੇ ਬੱਠਲ ਜੀ ਆਪਾਂ ਇਹ ਫੌੜੇ ਨਾਲ ਕਿਉਂ ਭਰ ਰਹੇ ਹਾਂ? ਕਿਉਂਕਿ ਸਵੇਰੇ ਸਵੇਰੇ ਜੀ ਵੀ ਗਰਮੀ ਦਾ ਕਰਕੇ ਹੁਣ ਪਸੀਨਾ ਬਹੁਤ ਜ਼ਿਆਦਾ ਆਉਂਦਾ, ਸਾਰੇ ਐਂ ਭਿੱਜੇ ਹੁੰਦੇ ਆ। ਜੇ ਆਪਾਂ ਬਹਿ ਕੇ ਵੀ ਭਰਦੇ ਹਾਂ ਹੈ ਨਾ ਬੱਠਲ, ਤਾਂ ਤੁਹਾਨੂੰ ਪਤਾ ਸਾਰੇ ਵੀ ਕੱਪੜੇ ਵੀ ਪਸੀਨੇ ਨਾਲ ਗਿੱਲੇ ਹੋ ਜਾਂਦੇ ਆ ਤੇ ਸਾਰੇ ਰੇਤਾ ਹੀ ਰੇਤਾ ਲੱਗ ਜਾਂਦਾ। ਤੁਹਾਨੂੰ ਪਤਾ ਜੀ ਫਿਰ ਅਲਕਤ ਜਿਹੀ ਆਉਂਦੀ ਆ ਹੈ ਨਾ, ਤੇ ਤੁਹਾਨੂੰ ਸਾਰਾ ਕੰਮ ਸਿਰ ਤੇ ਪਿਆ ਹੁੰਦਾ ਹਜੇ, ਫਿਰ ਤਾਂ ਕਰਕੇ ਫਿਰ ਆਪਾਂ ਇਹਦੇ ਨਾਲ ਫੌੜੇ ਨਾਲ ਭਰ ਦਿੰਦੇ ਹੁੰਦੇ ਹਾਂ। ਦੋਨੇ ਸੱਸ ਨੂੰਹਾਂ ਰਲ ਮਿਲ ਕੇ ਕੰਮ ਕਾਰ ਸਵੇਰ ਦੇ ਕਰ ਲੈਂਦੇ, ਇਕੱਲੇ ਇਕੱਲੇ ਬੰਦੇ ਨੂੰ ਟਾਈਮ ਲੱਗ ਜਾਂਦਾ। ਇੱਥੇ ਮੰਮੀ ਕਹਿ ਰਹੇ ਸੀਗੇ ਵੀ ਨਾ ਕੱਲ੍ਹ ਜਸ਼ਨ ਦਾ ਵੀ ਦਾਦਾ, ਸਾਡੇ ਡੈਡੀ ਤੇ ਜਸ਼ਨ ਨਾ ਇੱਕ ਮੋੜੀ ਜਿਹੀ ਘੜੀਸ ਕੇ ਲਿਆਇਆ, ਵਾਹਵਾ ਵੱਡਾ ਡਾਹਣਾ ਜਿਹਾ ਕਿੱਕਰ ਦਾ, ਤੇ ਉਹ ਵਿਚਾਲੇ ਲਾਤਾ ਜਿੱਥੇ ਦੀ ਆਪਾਂ ਵੀ ਸਿੱਟਦੇ ਹੁੰਦੇ ਹਾਂ ਗੋਹਾ। ਤੇ ਮੰਮੀ ਕਹਿ ਰਹੇ ਸੀ, ਕਹਿੰਦੇ ਪਾਸੇ ਕਰਨ ਵਾਲਾ, ਕਹਿੰਦੇ ਕਿੰਨਾ ਥਾਂ ਬਗਲ ਕੇ ਜਾਣਾ ਪੈਂਦਾ ਗਾ। ਤੇ ਲਓ ਜੀ, ਬਸ ਇੱਥੇ ਆਪਾਂ ਗੋਹੇ ਵਾਲਾ ਕੰਮ ਲਗਭਗ ਬਸ ਜਦੋਂ ਲੱਗ ਜਾਂਦੇ ਹਾਂ ਜੀ ਫਿਰ ਤਾਂ ਟਾਈਮ ਨਹੀਂ ਲੱਗਦਾ ਹੈ ਨਾ। ਬਾਕੀ ਐਂ ਹੁੰਦਾ ਵੀ ਡੇਢ ਘੰਟੇ ਵਾਂਗੂ ਲੱਗ ਜਾਂਦੇ ਸਾਨੂੰ ਆਰਾਮ ਨਾਲ। ਫਿਰ ਉੱਧਰਲਾ ਕੰਮ ਧੰਦਾ ਨਿਬੇੜ ਕੇ 10 ਕੁ ਮਿੰਟ ਮੈਂ ਅਤੇ ਮੰਮੀ ਬਹਿ ਕੇ ਪੀਂਦੀਆਂ ਹੁੰਦੀਆਂ ਚਾਹ ਦੂਜੀ ਵਾਰ ਵਾਲੀ। ਚਲੋ ਜੀ, ਦੂਜੀ ਵਾਰ ਵਾਲੀ ਚਾਹ ਪੀਂਦੇ ਤਾਂ ਥੋੜ੍ਹੀ ਥੋੜ੍ਹੀ ਹੁੰਦੇ ਹਾਂ, ਪਰ ਐਂ ਹੁੰਦਾ ਜੀ ਵੀ ਹਵਾ ਲਿੱਤੀ ਜਾਂਦੀ ਹੈ 2 ਮਿੰਟ, ਜਰਾਂ ਵੀ ਸਰਾਂ ਨਾਲ ਬਹਿ ਜੇ ਜਾਂਦੇ ਹਾਂ ਹੈ ਨਾ, ਪਸੀਨਾ ਸੁਕਾਇਆ ਜਾਂਦਾ ਗਾ। ਅਤੇ ਬਸ ਇਹ ਤੋਂ ਬਾਅਦ ਫਿਰ ਮੈਂ ਝਾੜੂ ਵਗੈਰਾ ਵਾਲਾ, ਝਾੜੂ ਪੋਚੇ ਵਾਲਾ ਕੰਮ ਹੁੰਦਾ ਮੇਰਾ ਇੱਧਰ ਕਰਨ ਵਾਲਾ, ਅਤੇ ਮੰਮੀ ਕੱਪੜੇ ਕਚੱਲ ਦਿੰਦੇ ਹੁੰਦੇ ਹੈਗੇ। ਜਿਹੜਾ ਮਸ਼ੀਨ 'ਚ ਕੱਪੜੇ ਦਾ ਜਦੋਂ ਜੀ ਗੋਹਾ ਕੂੜਾ ਅਤੇ ਬੋਕਰਵਾਰੀ ਵਾਲਾ ਕੰਮ ਕਰਦੇ ਆ, ਉਦੋਂ ਪਾ ਦਿੰਦੇ ਹੁੰਦੇ ਆ ਤੁਰਦੇ ਫਿਰਦੇ, ਅਤੇ ਤੁਰਦੇ ਫਿਰਦੇ ਉਹਨਾਂ ਦਾ ਜਿਹੜਾ ਵੀ ਪੂਰ ਹੁੰਦਾ ਉਹ ਵੀ ਗੇੜੇ ਮਸ਼ੀਨ ਨੂੰ ਗੇੜਾ ਜਿਹਾ ਆ ਜਾਂਦਾ ਗਾ ਦੋ ਤਿੰਨ ਵਾਰੀ, ਅਤੇ ਫਿਰ ਇੰਨੇ ਨਾਲ ਕੱਪੜੇ ਆਪਣੇ ਜਿਹੜੇ ਹੁੰਦੇ ਆ ਧੋਤੇ ਜਾਂਦੇ ਹੁੰਦੇ ਆ। ਫਿਰ ਉੱਧਰ ਗੋਹਾ ਕੂੜੇ ਵਾਲਾ ਸਿਰ ਨਿਮੇੜ ਕੇ ਅਤੇ ਚਾਹ ਪਾਣੀ ਪੀ ਕੇ ਮੰਮੀ ਕੱਪੜੇ ਕਚੱਲਣ ਲੱਗ ਜਾਂਦੇ ਹੁੰਦੇ ਆ, ਅਤੇ ਮੈਂ ਲੱਗ ਜਾਂਦੀ ਹੁੰਦੀ ਹਾਂ ਜੀ ਝਾੜੂ ਲਾਉਣ, ਝਾੜੂ ਪੋਚਾ ਕਰਨ। ਅਤੇ ਕਾਫੀ ਉਹ ਹੋ ਜਾਂਦਾ ਜੀ ਵਿਹੜਾ, ਤੁਹਾਨੂੰ ਪਤਾ ਕਿੱਡੀ ਲੰਬਾਈ, ਥੋੜ੍ਹੀ ਜਿਹੀ ਲੰਬਾਈ ਜ਼ਿਆਦਾ ਚੌੜਾਈ ਹੈ ਨਾ, ਅਤੇ ਘੰਟੇ ਵਾਂਗੂ ਸਾਰਾ ਬੋਕਰ ਅਤੇ ਝਾੜੂ ਪੋਚੇ 'ਤੇ ਵਾਹਵਾ ਟਾਈਮ ਲੱਗ ਜਾਂਦਾ, ਜਾਂ ਵੀ ਆਪਣੇ ਝਾੜੂ 'ਤੇ ਵੀ, ਅਤੇ ਅੱਧਾ ਘੰਟਾ ਝਾੜੂ 'ਤੇ ਅਤੇ ਪੋਚੇ 'ਤੇ ਦੋਨੇ ਕੰਮਾਂ 'ਤੇ ਲੱਗ ਜਾਂਦਾ। ਤੁਹਾਨੂੰ ਪਤਾ ਫਿਰ ਤਾਂ ਕਰਕੇ ਅਸੀਂ ਸੁਨੇਹਾ ਉੱਠਦੇ ਹੁੰਦੇ ਹਾਂ ਜੀ 4 ਵਜੇ, ਕਿਉਂਕਿ ਪਸ਼ੂਆਂ ਦਾ ਕੰਮ ਵੀ ਜ਼ਿਆਦਾ ਹੋ ਜਾਂਦਾ ਗਾ, ਅਤੇ ਜੇ ਸੁਨੇਹਾ ਉੱਠਾਂਗੇ ਫਿਰ ਹੀ ਟਾਈਮ ਨਾਲ 10, 10, 10:30 ਵਜੇ ਨਾਲ ਕੰਮ ਨਿਬੜਦਾ। ਜੇ ਲੇਟ ਉੱਠੀਏ ਫਿਰ ਤਾਂ ਬਾਹਲਾ ਭੁਚਾਲ ਪੈ ਜੇ। ਅਤੇ ਬਸ ਜੀ ਆਦਤ ਬਣੀ ਹੋਈ ਆ, ਰੂਟੀਨ ਬਣਿਆ ਹੋਇਆ ਸੁਨੇਹਾ ਉੱਠਣ ਦਾ। ਬਸ ਊਂ ਤਾਂ ਅਲਾਰਮ ਲੱਗਿਆ ਹੋਇਆ, ਪਰ ਫਿਰ ਵੀ ਉਸੇ ਟਾਈਮ 'ਤੇ ਵੀ ਆਪੇ ਆਟੋਮੈਟਿਕ ਹੀ ਜਾਗ ਆ ਜਾਂਦੀ। ਫਿਕਰ ਹੁੰਦਾ ਜੀ, ਆਂਹਦੇ ਹੁੰਦੇ ਫਿਕਰ ਹੁੰਦਾ ਜਿਹੜਾ ਬੰਦੇ ਨੂੰ ਉਠਾ ਦਿੰਦਾ ਹੁੰਦਾ ਹੈ ਨਾ, ਉਹ ਸੌਣ ਨਹੀਂ ਦਿੰਦਾ ਹੁੰਦਾ, ਅਤੇ ਕਿਉਂਕਿ ਐਂ ਹੁੰਦਾ ਵੀ ਲੇਟ ਹੋ ਜਾਂਗੇ ਮਣਾ ਅਤੇ ਉੱਠੀਏ। ਅਤੇ ਲਓ ਜੀ, ਇੱਧਰ ਮੰਮੀ ਲੱਗ ਗਏ ਸੀਗੇ ਕੱਪੜੇ ਕਝੱਲਣ, ਅਤੇ ਬਸ ਆਪਾਂ ਲੱਗ ਗਏ ਸੀਗੇ ਝਾੜੂ ਪੋਚੇ ਵਾਲੇ ਕੰਮ 'ਤੇ, ਅਤੇ ਮੰਮੀ ਕੱਪੜੇ ਘਚੱਲ ਘਚੱਲ ਕੇ ਤਾਰ 'ਤੇ ਸੁੱਕਣੇ ਲਾ ਦੇਣਗੇ। ਫਿਰ ਇਹ ਤੋਂ ਬਾਅਦ ਘਚੱਲ ਕੇ ਕੱਪੜੇ ਮੰਮੀ ਪਸ਼ੂਆਂ ਕੰਨੀ ਜਾਂਦੇ ਹੁੰਦੇ ਆ, ਪਸ਼ੂਆਂ ਜਿਵੇਂ ਬਾਹਰ ਬੰਨ੍ਹਣੇ ਪਸ਼ੂ, ਅਤੇ ਫਿਰ ਪਸ਼ੂਆਂ ਥੱਲੇ ਬੋਕਰ ਲਾਉਣੀ। ਅਤੇ ਸਾਰੇ ਆਖ ਦਿੰਦੇ ਸੀਗੇ, ਮੈਨੂੰ ਕਮੈਂਟ ਆਏ ਕਈ ਦੋ ਤਿੰਨ ਜਣਿਆਂ ਦੇ, ਕਹਿੰਦੇ ਵੀ ਤੁਹਾਡਾ ਜਿਹੜਾ ਵੀ ਤੁਹਾਡਾ ਸਹੁਰਾ, ਤੁਹਾਡਾ ਡੈਡੀ ਆ, ਕਹਿੰਦੇ ਤੁਸੀਂ ਉਹਨਾਂ ਨੂੰ ਵੀਡੀਓ 'ਚ ਲੈਂਦੇ ਨਹੀਂ, ਉਹਨਾਂ ਨੂੰ ਦਿਖਾਇਆ ਕਰੋ, ਦਿਖਾਉਂਦੇ ਨਹੀਂ ਵੀਡੀਓ 'ਚ, ਕੀ ਕਰਦੇ ਨੇ ਉਹ, ਕਿਵੇਂ ਆ। ਅਤੇ ਲਓ ਜੀ, ਮੈਂ ਫਿਰ ਇਸ ਲਈ ਅੱਜ ਮੈਂ ਆਖਿਆ ਬੋਲ ਕੇ ਵੀਡੀਓ ਬਣਾਈ ਤਾਂ ਡੈਡੀ ਸੀਗੇ ਘਰੇ, ਥੋੜ੍ਹੀ ਜਿਹੀ ਸ਼ਰਮ ਆਉਂਦੀ ਹੈ ਜੀ, ਡੈਡੀ ਤੋਂ ਸੰਗ ਆਉਂਦੀ ਹੈ, ਅਤੇ ਮੈਂ ਫਿਰ ਤਾਂ ਕਰਕੇ ਵੋਇਸ ਓਵਰ ਹੀ ਕਰੂੰਗੀ। ਮੈਂ ਕਿਹਾ ਅੱਜ ਚਲੋ, ਮੈਂ ਕਿਹਾ ਤੁਹਾਨੂੰ ਡੈਡੀ ਦਿਖਾਉਣੇ ਆ। ਇਹ ਹੈ ਜੀ ਸਾਡੇ ਡੈਡੀ, ਅਤੇ ਦੇਖ ਲਓ ਜੀ ਤੁਸੀਂ ਸਾਰੇ ਜਣੇ, ਕਿਉਂਕਿ ਡੈਡੀ ਸਾਡੇ ਸਵੇਰੇ ਵੀ ਸਾਡੇ ਡੈਡੀ ਚਾਹ ਪੀਂਦੇ ਜਾਂਦੇ ਆ ਅਤੇ ਖੇਤ ਜਾ ਵੜਦੇ ਸੁਨੇਹਾ ਹੈ, ਅਤੇ ਡੈਡੀ ਸਾਡੇ ਜਮਾਂ ਵੀ ਜਿਵੇਂ ਆਹ ਸ਼ਾਮ ਦੇ ਟਾਈਮ 6 ਵਜੇ ਉਦੋਂ ਆਉਂਦੇ ਆ ਡੈਡੀ ਘਰੇ, ਅਤੇ ਤਾਂ ਕਰਕੇ ਡੈਡੀ ਬਸ ਖੇਤ ਰਹਿੰਦੇ ਆ ਜੀ। ਐਂ ਹੁੰਦਾ ਘੰਟਾ ਸਰਾਂ ਦਾ ਉੱਥੇ ਕਰ ਲੈਂਦੇ ਆ ਵਿਹਲੇ, ਜਦੋਂ ਵੀ ਟਾਈਮ ਹੁੰਦਾ ਵਿਹਲਾ। ਗਰਮੀ 'ਚ ਮਤਲਬ ਵੀ ਜਦੋਂ ਜ਼ਿਆਦਾ ਵੀ ਧੁੱਪ ਜਿਹੀ ਹੋ ਜਾਂਦੀ 12 ਵਜੇ ਤੋਂ ਬਾਅਦ, ਫਿਰ ਉੱਥੇ ਮੰਜਾ ਲੈ ਗਏ, ਬਹੁਤ ਸੋਹਣੀ ਛਾਂ ਸਾਡੇ ਉੱਥੇ ਮੈਨਰ 'ਤੇ ਦਰੱਖਤਾਂ ਦੀ, ਅਤੇ ਤਾਂ ਕਰਕੇ ਫਿਰ ਡੈਡੀ ਘਰੇ ਘੱਟ ਹੀ ਆਪਣੇ ਦਿਖਦੇ ਹੈਗੇ। ਅਤੇ ਲਓ ਜੀ, ਆਪਾਂ ਲੱਗ ਗਏ, ਮੰਮੀ ਨੇ ਕੱਪੜੇ ਕੁੱਪੜੇ ਸੀਗੇ ਪਾਤੇ ਸੀਗੇ ਤਾਰ 'ਤੇ, ਅਤੇ ਮੈਂ ਲੱਗ ਗਈ ਸੀਗੀ ਪੋਚੇ ਲਾਉਣ। ਅਤੇ ਪੋਚਾ ਨਾ ਮੈਂ ਕਮਰੇ 'ਚ ਲਾ ਲਈ ਸੀਗੀ। ਕਮਰੇ ਦੇ ਵਿੱਚ ਥੋੜ੍ਹਾ ਜਿਹਾ ਮੈਂ ਹਨੇਰਾ ਜਿਹਾ ਪੈਂਦਾ ਸੀ, ਤਾਂ ਕਰਕੇ ਫਿਰ ਮੈਂ ਉੱਥੇ ਸਟੈਂਡ ਵੀ ਨਹੀਂ ਲਾਇਆ, ਮੈਂ ਉੱਥੋਂ ਦਾ ਸ਼ਾਟ ਨਹੀਂ ਲਿਆ। ਮੈਂ ਕਿਹਾ ਚਲੋ ਆਪਾਂ ਗੈਲਰੀ 'ਚ ਲਾ ਦਿੰਦੇ ਹਾਂ ਪੋਚਾ। ਅਤੇ ਪੋਚੇ ਪੂਚੇ ਆਪਾਂ ਜੀ ਡੇਲੀ ਹੀ ਲਾਉਣੇ ਹੁੰਦੇ ਹੈਗੇ। ਕਈ ਭੈਣਾਂ ਬਹੁਤ ਕਹਿ ਦਿੰਦੀਆਂ, ਆਖਦੀਆਂ ਦੀਦੀ ਤੁਸੀਂ, ਅੱਜ ਮੈਂ ਲਾਈਵ ਹੋਈ ਅਤੇ ਕਈ ਭੈਣਾਂ ਨੇ ਕਿਹਾ ਦੀਦੀ ਤੁਸੀਂ ਇੰਨਾ ਕੰਮ ਕਿਵੇਂ ਕਰ ਲੈਂਦੇ ਹੋ? ਨਹੀਂ ਜੀ, ਜਦੋਂ ਦੇਖਣ ਵਾਲੇ ਨੂੰ ਥੋੜ੍ਹਾ ਜਿਹਾ ਐਂ ਲੱਗਦਾ ਵੀ ਇੰਨਾ ਕੰਮ ਜ਼ਿਆਦਾ, ਪਰ ਜਦੋਂ ਜਿਹੜਾ ਬੰਦਾ ਕਰਦਾ ਹੋਵੇ ਉਹ ਵੀ ਰੂਟੀਨ ਬਣ ਜਾਂਦਾ ਹੈ ਨਾ, ਵੀ ਐਂ ਹੋ ਜਾਂਦਾ ਗਾ ਵੀ ਸਾਨੂੰ ਤਾਂ ਇੱਕ ਐਂ ਲੱਗਦਾ ਵੀ ਇਹ ਕੰਮ ਕੁਛ ਵੀ ਨਹੀਂ ਗਾ ਹੈ ਨਾ। ਪਰ ਜੇ ਦੋ ਜਣੇ ਆ, ਦੋ ਜਣੇ ਹੁੰਦੇ ਆ, ਵਿੱਚ ਦੀ ਜਸ਼ਨ ਵੀ ਸਹਾਰਾ ਲਾ, ਜਸ਼ਨ ਦੇ ਡੈਡੀ ਵੀ ਸਹਾਰਾ ਲਵਾਉਂਦੇ ਹੈਗੇ ਵਿੱਚ ਦੀ, ਵੀ ਐਂ ਹੋ ਜਾਂਦਾ ਤਿੰਨ ਜਣਿਆਂ ਨੂੰ ਵੰਡਿਆ ਵੰਡਿਆ ਜਿਹਾ ਕੰਮ ਆਉਂਦਾ। ਜਿਵੇਂ ਪਾਣੀ ਧਾਣੀ ਜਸ਼ਨ ਦੇ ਡੈਡੀ ਨੇ ਪਿਆ ਤਾ, ਜਾਂ ਜਿਵੇਂ ਪਸ਼ੂ ਬਾਹਰ ਬੰਨ੍ਹਤੇ, ਬਸ ਐਂ ਨਿੱਕੇ ਮੋਟੇ ਜਿਹੇ ਕੰਮਾਂ ਦਾ ਕਿੰਨਾ ਜ਼ਿਆਦਾ ਸਹਾਰਾ ਲੱਗ ਜਾਂਦਾ ਗਾ। ਥੋੜ੍ਹੇ ਥੋੜ੍ਹੇ ਇੱਕ ਕੰਮ ਦਾ ਹੀ ਆਦੇ ਹੁੰਦੇ ਸਹਾਰਾ ਲੱਗ ਜਾਂਦਾ। ਬਾਕੀ ਦੋ ਜਣੀਆਂ ਅਸੀਂ ਕੰਮ ਕਰਨ ਵਾਲੀਆਂ ਹੁੰਦੀਆਂ, ਸਾਨੂੰ ਨਹੀਂ ਪਤਾ ਲੱਗਦਾ। ਹਾਂ, ਪਰ ਜਦੋਂ ਕਦੇ ਜਿਵੇਂ ਮੇਰੇ ਇਕੱਲੀ 'ਤੇ ਆ ਜਾਏ ਜਾਂ ਮੰਮੀ ਦੇ ਇਕੱਲੀ 'ਤੇ ਆ ਜਾਏ, ਹੁਣ ਜਿਵੇਂ ਛੁੱਟੀਆਂ 'ਚ ਮੈਂ ਗਈ ਸੀ, ਪਹਿਲਾਂ ਮੰਮੀ ਮਿਲ ਆਏ ਸੀ, ਅਤੇ ਉਦੋਂ ਥੋੜ੍ਹਾ ਜਿਹਾ ਔਖਾ ਲੱਗਦਾ, ਉਦੋਂ ਐਂ ਹੋ ਜਾਂਦਾ ਵੀ ਕੰਮ ਬਹੁਤ ਜ਼ਿਆਦਾ ਆ ਹੈ ਨਾ। ਪਰ ਜਦੋਂ ਸਾਰੇ ਰਲ ਮਿਲ ਕੇ ਕਰਦੇ ਆ, ਉਦੋਂ ਇੰਨਾ ਜ਼ਿਆਦਾ ਨਹੀਂ ਪਤਾ ਲੱਗਦਾ। ਅਤੇ ਬਾਕੀ ਗਰਮੀ ਦੇ ਵਿੱਚ ਤਾਂ ਜੀ ਰਲ ਮਿਲ ਕੇ ਕੰਮ ਕਰੋ ਵਧੀਆ ਹੈ ਨਾ। ਜੇ ਆਪਾਂ ਆਖੀਏ ਵੀ ਇੱਕ ਜਣੇ ਹੀ, ਵੀ ਜਿਵੇਂ ਉੱਧਰ ਪਸ਼ੂਆਂ ਦਾ ਮੈਂ ਆਖਾਂ ਮੰਮੀ ਕਰ ਲੈਣਗੇ ਅਤੇ ਗਾਂਹ ਵਾਲਾ ਮੈਂ ਕਰ ਲੂੰਗੀ, ਜਾਂ ਪਸ਼ੂਆਂ ਵਾਲਾ ਮੈਂ ਕਰ ਲੂੰ, ਗਾਂਹ ਵਾਲਾ ਮੰਮੀ ਕਰ ਲੈਣਗੇ, ਪਰ ਨਾ ਤਾਂ ਮੰਮੀ ਤੋਂ ਸਾਡੇ ਤੋਂ ਗਾਂਹ ਵਾਲਾ ਵੀ ਰੋਟੀ ਸਬਜ਼ੀ ਦਾ, ਜਿਵੇਂ ਸਬਜ਼ੀ ਦਾ ਮੰਮੀ ਨੂੰ ਕਾਫੀ ਟਾਈਮ ਹੋ ਗਿਆ ਮੰਮੀ ਨੇ ਛੱਡੇ ਨੂੰ, ਜਿਉਂ ਮੇਰਾ ਵਿਆਹ ਹੋਇਆ ਥੋੜ੍ਹੇ ਟਾਈਮ ਬਾਅਦ, ਕਿਉਂਕਿ ਮੰਮੀ ਇੱਧਰ ਸੰਭਾਲਦਾ ਸੀਗਾ ਮੈਨੂੰ ਸਾਰਾ ਵੀ ਦਾਲ ਸਬਜ਼ੀ ਤਾਂ ਤੂੰ ਹੀ ਕਰਨਾ, ਅਤੇ ਦਾਲ ਸਬਜ਼ੀ ਵਾਲਾ ਆਪਾਂ ਹੀ ਕਰਦੇ ਹੁੰਦੇ ਹਾਂ, ਅਤੇ ਨਾਲ ਉੱਧਰਲਾ ਕੰਮ ਵੀ ਨਾਲ ਕਰਾਈਦਾ ਹੈ ਨਾ। ਅਤੇ ਚਲੋ ਜੀ ਵਧੀਆ, ਮੰਮੀ ਵੀ ਨਾਲ ਕਰਾਉਂਦੇ ਆ ਹੈ ਨਾ। ਨਹੀਂ ਹੋਰ ਵੀ ਬਹੁਤ ਘਰਾਂ 'ਚ ਦੇਖਦੇ ਹਾਂ, ਸੱਸਾਂ ਆਖ ਦਿੰਦੀਆਂ ਵੀ ਅਸੀਂ ਕਿਉਂ ਕੰਮ ਕਰੀਏ ਹੁਣ, ਜਦੋਂ ਅਸੀਂ ਆਪ ਦਾ ਟਾਈਮ ਜਿਹੜਾ ਵੀ ਸਾਡਾ ਟੱਪ ਗਿਆ ਹੈ ਨਾ, ਵੀ ਪੁੱਤ ਵਿਆਹ ਲਏ, ਹੁਣ ਅਸੀਂ ਕੰਮ ਨਹੀਂ ਕਰਦੀਆਂ, ਛੱਡ ਦਿੰਦੀਆਂ। ਪਰ ਸਾਡੇ ਨਹੀਂ, ਮੰਮੀ ਐਵੇਂ ਨਹੀਂ ਕਰਦੇ। ਅਤੇ ਲਓ ਜੀ, ਗੈਲਰੀ 'ਚ ਪੋਚਾ ਲਾ ਕੇ ਆਪਾਂ ਜਾ ਵੜੇ ਸੀਗੇ ਬੈਠਕ ਦੇ ਵਿੱਚ। ਅਤੇ ਬੈਠਕ ਦੇ ਵਿੱਚ ਜੀ ਆਪਾਂ ਪੋਚਾ ਜਿਵੇਂ ਦੂਜੇ ਤੀਜੇ ਦਿਨ ਜਿਹੜੀ ਆਪਣੀ ਸੋਟੀ ਜਿਹੀ ਹੁੰਦੀ ਉਹ 'ਤੇ ਮੈਂ ਪੋਚਾ ਵਲੇਟ ਕੇ ਫਿਰ ਆਪਾਂ ਬੈੱਡ ਦੇ ਥੱਲੇ ਪੋਚਾ ਲਾਉਣੇ ਹੁੰਦੇ ਆ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਸਾਫ਼ ਪਿਆ ਬੈੱਡ ਥੱਲੋਂ। ਵੀ ਦੂਜੇ ਤੀਜੇ ਦਿਨ ਜਾਂ ਚੌਥੇ ਦਿਨ ਮੈਂ ਸੋਟੀ 'ਤੇ ਵਲੇਟ ਕੇ ਪੋਚਾ ਜਾਂ ਥੱਲੇ ਲਾ ਦਿੰਦੀ ਹਾਂ। ਊਂ ਤਾਂ ਆਪਣੇ ਕੋਲ ਜੀ ਸਟੈਂਡ ਵਾਲਾ ਪੋਚਾ ਵੀ ਪਿਆ, ਪਰ ਉਹਦੇ ਨਾਲ ਅਸਲ ਸਫਾਈ ਜਿਹੀ ਨਹੀਂ ਆਉਂਦੀ ਗੀ, ਕੁਛ ਉਹ 'ਤੇ ਟਾਈਮ ਵੀ ਜ਼ਿਆਦਾ ਲੱਗਦਾ। ਮੈਨੂੰ ਵਧੀਆ ਲੱਗਦਾ ਬਹਿ ਕੇ ਲਾਉਣਾ ਪੋਚਾ, ਸੌਖਾ ਲੱਗਦਾ ਗਾ। ਅਤੇ ਬਾਕੀ ਜਦੋਂ ਸਫਾਈ ਜਿਹੀ ਆਵੇ, ਸੋਹਣਾ ਲੱਗੇ, ਫਿਰ ਐਂ ਹੋ ਜਾਂਦਾ ਵੀ ਮਣਾ ਜੀ ਉਹਦੇ ਨਾਲ ਸਫਾਈ ਤਾਂ ਇੰਨੀ ਜ਼ਿਆਦਾ ਆਉਂਦੀ ਨਹੀਂ ਹੈ ਨਾ, ਇਹਦੇ ਨਾਲ ਸਫਾਈ ਆਉਂਦੀ ਹੈ ਵੀ ਕੀ ਹੁੰਦਾ ਬਹਿ ਕੇ ਲਾ ਲਾ, ਵਧੀਆ ਸਮਾਂ ਦੀ ਬੰਦੇ ਦਾ ਵਜਨ ਵਗੈਰਾ ਨਹੀਂ ਵੱਧਦਾ ਹੈ ਨਾ, ਠੀਕ ਆ, ਬੰਦਾ ਨੋਰਮਲ ਰਹਿੰਦਾ। ਵੀ ਜ਼ਿਆਦਾ ਜੇ ਆਪਾਂ ਸੋਹਲ ਹੋ ਜਾਂਦੇ ਹਾਂ, ਬੰਦਾ ਜਦੋਂ ਐਂ ਜਾਨ ਜਿਹੀ ਲੁਕਾਉਣ ਲੱਗ ਜਾਈਏ ਵੀ ਹਾਂ ਪੋਚਾ ਉਹਦੇ ਨਾਲ ਖੜਮੇ ਨਾਲ ਲਾਵਾਂਗੇ, ਬੰਦਾ ਫਿਰ ਕੰਮ ਧੰਦਾ ਨਹੀਂ ਹੁੰਦਾ ਜੀ ਹੈ ਨਾ, ਫਿਰ ਉਹ ਲੋਟ ਨਹੀਂ ਆਉਂਦਾ। ਅਤੇ ਆਪਣਾ ਤਾਂ ਬਸ ਇਹ ਬਹਿ ਕੇ ਪੋਚਾ ਲਾਉਣ ਵਾਲਾ ਕੰਮ ਵਧੀਆ ਹੈਗਾ।
ਲਓ ਜੀ, ਮੰਮੀ ਨੇ ਪਸ਼ੂ ਬੰਨ੍ਹਤੇ ਬਾਹਰ, ਮੈਂ ਆਟਾ ਗੁੰਨ ਕੇ ਤੇ ਅੱਗ ਮਚਾਈ, ਪਰ ਲੱਕੜਾਂ ਥੋੜ੍ਹੀਆਂ ਹੋਰ ਲਿਆਉਣੀਆਂ ਦੋ ਚੱਕ ਕੇ, ਤੇ ਮੰਮੀ ਹੁਣ ਲਾ ਦੇਣਗੇ ਬੋਕਰ। ਮੰਮੀ ਦੇ ਬੋਕਰ ਲਾਉਂਦੇ ਕਰਦੇ ਮੈਂ ਰੋਟੀ ਲਾ ਲੂੰ ਤੇ ਫਿਰ ਫੋਨ ਕਰ ਦਾਂਗੇ ਉਹਨਾਂ ਨੂੰ। ਜੇ ਤਾਂ ਜਸ਼ਨ ਦੇ ਡੈਡੀ ਤਾਂ ਘਰੇ ਆ ਕੇ ਖਾਣਗੇ, ਡੈਡੀ ਦੀ ਲੈ ਜਾਣਗੇ ਖੇਤ। ਤੇ ਲਓ ਜੀ, ਪਸ਼ੂ ਦੇਖੋ ਹੁਣ ਬਹਿ ਜਾਣਗੇ ਆਰਾਮਦਾਰੀ ਨਾਲ, ਹਵਾ ਸੋਹਣੀ ਚੱਲੀ ਜਾਂਦੀ ਹੈ ਹਨਾ ਮੰਮੀ ਅੱਜ?
ਅੱਜ ਤਾਂ ਮੌਸਮ ਠੰਡਾ।
ਹਾਂ, ਮੌਸਮ ਬਹੁਤ ਆ। ਭੱਜ ਗਈ ਸੀ?
ਐਂ ਤਾਂ ਗਾਹ ਪਤਾ ਨਹੀਂ ਹੁਣ।
ਕਿਹੜੀ ਭੱਜੀ ਸੀ?
ਆਓ ਕੱਟੀ ਲਾਡੋ।
ਲਾਡੋ? ਅੱਛਾ, ਕਿ ਆ ਮਗਰ ਤੇਰੇ ਦੇਖ ਲੱਛਣ ਕਰ। ਨਿੱਕੀ ਵੀ ਭੱਜੀ?
ਭੱਜ ਗਈ ਫੇਰ ਬਾਅਦ ਉਹ ਤੇ ਗੱਲਾਂ
ਹੂੰ,
ਭੱਜ ਹੀ ਲੈਣਗੇ ਮੈਂ ਕਿਹਾ ਜਦੋਂ ਖੜ ਗਈਆਂ ਉਹਦੇ।
ਸਹੀ ਹੈ।
ਇਹ ਕੋਈ ਕੰਨੇ ਰੱਖ ਲੇਗੀ ਚਾਰ ਕੇ।
ਕਿਹੜੀ ਵੱਡੀ?
ਆਹ ਵੱਡੀ।
ਆਓ ਵੇਖ ਪੈੜਾਂ ਪਈਆਂ ਸਾਰੇ ਭੱਜੀ ਐ। ਲਓ ਜੀ, ਮੈਂ ਆਟਾ ਗੁੰਨਣ ਲੱਗ ਗਈ ਸੀ ਤੇ ਮੰਮੀ ਨੇ ਪਸ਼ੂ, ਮੰਮੀ ਦੇ ਕੱਟੀਆਂ ਤਾਂ ਆਈਂ ਭੱਜਦੀਆਂ ਜੀ, ਮੌਸਮ ਠੰਡਾ ਹੋਵੇ ਤਾਂ ਫਿਰ ਉਹ ਕਰਦੀਆਂ। ਤੇ ਹਰਮੇਸ਼ ਜੀ ਕਹਿੰਦੇ ਸੀ, ਕਹਿੰਦੇ ਤੁਸੀਂ ਬਹੁਤ ਥਾਂ ਕਹਿੰਦੇ ਫਾਲਤੂ ਉਹ ਕਰ ਰੱਖਿਆ, ਨਿੱਕ ਸੁੱਕ ਪਈ ਆ, ਬਹੁਤ ਹੀ ਜ਼ਿਆਦਾ ਹੋਇਆ ਜੀ। ਬਸ ਮਗਰੋਂ ਪਛਤਾਉਂਦੇ ਆ ਹਨਾ ਵੀ ਜੇ ਘਰ ਥੋੜ੍ਹਾ ਜਿਹਾ ਵੀ ਪਿੱਛੇ ਹੀ ਥਾਂ ਵੀ ਬਾਣ ਦੇ ਵਿੱਚ ਆ ਜਾਂਦਾ, ਬੀਜਿਆ ਜਾਂਦਾ, ਇਹ ਘਰ ਥੋੜ੍ਹਾ ਜਿਹਾ ਗਾਂਹ ਕਰਕੇ ਪਾਇਆ ਜਾਂਦਾ, ਤੇ ਹੁਣ ਤਾਂ ਪਛਤਾਉਂਦੇ ਆ। ਚਲੋ ਕਹਿੰਦੇ ਹੁਣ ਕਿਹੜਾ ਬਾਰ-ਬਾਰ ਬਣਦਾ। ਤੇ ਆਹ ਘਾਹ ਫੂਸ ਬਹੁਤ ਜ਼ਿਆਦਾ ਹੋਇਆ ਪਿਆ ਇਹ ਇੱਥੇ ਵੀ। ਜਸ਼ਨ ਦੇ ਡੈਡੀ ਕਹਿੰਦੇ ਸੀ ਢੋਲੀ ਸਪਰੇਅ ਦੀ ਪਾਉਣੇ ਆ, ਇਹਦੇ ਮੱਚ ਜੂ ਸਾਰਾ। ਲਓ ਜੀ, ਕੱਲ੍ਹ ਚੀਰੀਆਂ ਸੀ ਲੱਕੜਾਂ, ਹੁਣ ਤਾਂ ਮੋਟੀਆਂ ਰਹਿ ਗਈਆਂ, ਉਹ ਰਹਿ ਗਈਆਂ ਜਾ। ਤੇ ਆਹ ਹਜੇ ਗਿੱਲੀਆਂ ਸਾਰੀਆਂ ਪਈਆਂ ਜਿਹੜੀਆਂ, ਆਹ ਜਿਹੜੇ ਨਿੱਕੇ ਨਿੱਕੇ ਆ ਇਹ ਜਿਹੜੀਆਂ ਹੈਗੀਆਂ ਮੋੜੀਆਂ ਜਿਹੀਆਂ, ਇਹ ਸੁੱਕੀਆਂ, ਬਾਕੀ ਸਭ ਮੋਟੀਆਂ ਜਿਹੜੀਆਂ ਉਹ ਗਿੱਲੀਆਂ, ਬਸ ਜਿਹੜੀਆਂ ਉਹ ਪਈਆਂ ਉਹ ਸੁੱਕੀਆਂ। ਆਪਾਂ ਦੋ ਲੈ ਜਾਈਏ ਚੱਕ ਕੇ ਤੇ ਫਿਰ ਆਪਾਂ ਬਣਾ ਲਈਏ ਰੋਟੀ। ਤੇ ਬਸ ਫਿਰ ਫੋਨ ਕਰਦੀ ਹਾਂ ਮੈਂ ਉਹਨਾਂ ਨੂੰ, ਜੇ ਜਸ਼ਨ ਡੈਡੀ ਨੂੰ ਖਾ ਲੈਣਗੇ, ਬਸ ਮੈਂ ਪਾ ਕੇ ਦੇ ਦੂੰਗੀ ਸਬਜ਼ੀ। ਮੈਂ ਗਰਮ ਸਬਜ਼ੀ ਸੁਬਜ਼ੀ ਗਰਮ ਕਰਿਆ ਜੀ ਸਭ। ਬਸ ਹੁਣ ਮੈਂ ਅੱਗ ਵੀ ਮਚਾਈ, ਰੋਟੀ ਲੱਗਦੇ ਹਾਂ ਆਪਾਂ। ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਰੋਟੀ ਤੇ ਸਾਰੇ YouTube family ਆ ਜਾਓ ਜੀ, ਰੋਟੀ ਖਾ ਲਓ, ਪ੍ਰਸ਼ਾਦਾ ਬਣੀ ਜਾਂਦਾ ਗਰਮ ਗਰਮ, ਉਹ ਵੀ ਚੁੱਲ੍ਹੇ ਤੇ। ਤੇ ਬਾਕੀ ਜੀ ਇੱਥੇ ਡੈਡੀ ਦੀ ਰੋਟੀ ਮੈਂ ਵੀ ਦਾਲ ਸਬਜ਼ੀ ਪਾਤੀ ਸੀ, ਅਚਾਰ ਵਗੈਰਾ ਪਾਤਾ ਸੀ, ਲੱਸੀ ਪਾਤੀ ਸੀਗੀ, ਬਸ ਡੈਡੀ ਦੀਆਂ ਰੋਟੀਆਂ ਰਹਿ ਗਈਆਂ ਸੀ ਪਾਉਣ ਵਾਲੀਆਂ। ਜਸ਼ਨ ਦੇ ਡੈਡੀ ਕਹਿੰਦੇ ਚਲੋ ਮੈਂ ਫੇਰ ਖਾਊਂ ਆ ਕੇ, ਕਹਿੰਦੇ ਕੇਰਾਂ ਮੈਂ ਡੈਡੀ ਨੂੰ ਪਾਪੇ ਨੂੰ ਰੋਟੀ ਫੜਾਇਆ ਵਾਂ। ਤੇ ਬਾਕੀ ਜੀ ਇੱਥੇ ਮੈਂ ਵੈਸੇ ਤਾਂ ਬੋਲ ਕੇ ਵੀਡੀਓ ਬਣਾਈ ਸੀ, ਪਰ ਪਤਾ ਨਹੀਂ ਆਵਾਜ਼ ਜਮੀ ਘੱਟ ਆ ਰਹੀ ਸੀ। ਮੈਂ ਕਿਹਾ ਫਿਰ ਕਿਸੇ ਭੈਣ ਆਖ ਦਿੰਦੀਆਂ ਦੀਦੀ ਆਵਾਜ਼ ਨਹੀਂ ਆਈ, ਸਮਝ ਨਹੀਂ ਆਈ, ਤਾਂ ਕਰਕੇ ਮੈਂ ਕਿਹਾ ਇੱਥੇ ਵੀ ਮੈਂ ਇਕੱਲੀ ਬੋਲ ਰਹੀ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਵੋਇਸ ਓਵਰ ਕਰ ਦਿੰਦੇ ਆ। ਤੇ ਲਓ ਜੀ, ਬਸ ਇੱਥੇ ਰੋਟੀ ਦੀ ਗੱਲ ਚੱਲ ਰਹੀ ਸੀ ਵੀ ਡੈਡੀ ਦੀ ਰੋਟੀ ਭੇਜ ਦਈਏ। ਬਸ ਜੀ ਆਪਾਂ 9 ਵਜੇ ਦੇ ਨਾਲ ਖੇਤ, 9, 9:15 ਵਜੇ ਦੇ ਨਾਲ ਰੋਟੀ ਡੇਲੀ ਭੇਜ ਦਿੰਦੇ ਹੁੰਦੇ ਆ। ਤੇ ਬਾਕੀ ਸਾਡੇ ਆਏ ਨਹੀਂ ਕਿੰਨਾ ਕੰਮ ਹੋਵੇ ਜੀ, ਸਾਡੇ ਕਦੇ ਦਿਹਾੜੀਆ ਵਗੈਰਾ ਨਹੀਂ ਪਾਉਂਦੇ ਹੁੰਦੇ ਬੰਦਾ, ਵੀ ਸਾਡੇ ਡੈਡੀ ਤੇ ਜਸ਼ਨ ਦੇ ਡੈਡੀ ਆਪ ਹੀ ਕੰਮ ਕਰ ਲੈਂਦੇ ਹੁੰਦੇ। ਹਾਂ, ਜਦੋਂ ਕੋਈ ਕਦੇ ਕੀ ਆਖਣਾ ਜ਼ਿਆਦਾ ਕੱਸ ਦਾ ਕੰਮ ਹੋਵੇ, ਉਦੋਂ ਵੀ ਜਸ਼ਨ ਦੇ ਡੈਡੀ ਜਿਵੇਂ ਕਿਸੇ ਦੇ, ਜਿਵੇਂ ਹੁਣ ਸਾਡੇ ਲਿਹਾਜੀ ਇਹਨਾਂ ਦੇ ਬੀੜੀ 'ਤੇ ਵੀ ਜਾ ਵੜਦੇ ਆ ਉਹਨਾਂ ਦੇ, ਵੀ ਉਹਨਾਂ ਦੇ ਕਿਰਾਏ ਆਉਂਦੇ ਆ। ਫਿਰ ਜਦੋਂ ਸਾਡੇ ਆਪਦੇ ਕੰਮ ਦਾ ਕੱਸ ਹੁੰਦਾ ਉਦੋਂ ਉਹ ਉਹਨਾਂ ਨੂੰ ਸੱਦ ਲੈਂਦੇ ਹੁੰਦੇ ਆ, ਪਰ ਦਿਹਾੜੀਆ ਵਗੈਰਾ ਕਦੇ ਨਹੀਂ ਅਸੀਂ ਪਾਇਆ।
ਲਓ ਜੀ, ਕੰਮ ਧੰਦਾ ਆਪਾਂ ਕਰ ਲਿਆ ਸਾਰਾ ਫਤਿਹ। ਕੇਰਾਂ ਮੈਂ ਨਾ ਇੱਥੇ ਧਰਤੀ ਪਰਾਤ ਤੇ ਥਾਲ ਜੀ, ਫਿਰ ਅੰਦਰ ਰਸੋਈ ਦੇ ਵਿੱਚ ਛਿੱਟੇ ਜਿਹੇ ਬੱਲੇ ਹੋ ਜਾਂਦੇ ਆ। ਤੇ ਊਂ ਤਾਂ ਆਪਣਾ ਟੋਕਰਾ ਬਾਹਰ ਹੀ ਹੁੰਦਾ, ਨਿਚੋੜ ਕੇ ਭਾਂਡੇ ਸੁੱਕ ਜਾਂਦੇ ਜਦੋਂ ਵਧੀਆ ਨਿਚੋੜ ਕੇ ਆਖੀ, ਜਦੋਂ ਭਾਂਡੇ ਵਧੀਆ ਸੁੱਕ ਜਾਂਦੇ ਸਵਾਰ ਕੇ ਫਿਰ ਅੰਦਰ ਧਰੀਦਾ। ਤੇ ਪਰਾਤ ਮੈਂ ਕਿਹਾ ਹਜੇ ਨਹੀਂ ਧਰਦੇ, ਮੈਂ ਥੋੜ੍ਹੀ ਜਿਹੀ ਗਿੱਲੀ ਆ। ਮੈਂ ਕਿਹਾ ਜੇ ਆਪਾਂ ਇਹਦੇ ਮੂਧੀ ਮਾਰ ਦਈਏ ਨਾ ਟੈਂਕੀ ਤੇ, ਤਾਂ ਫਿਰ ਇਹਦੇ ਨਾਲ ਚਿਪ ਜਿਹੀ ਜਾਂਦੀ ਹੈ ਬੱਲੀ। ਤੇ ਫਿਰ ਮੈਂ ਕਿਹਾ ਚੱਲ ਸੁੱਕ ਜਾਂਦੇ, ਫਿਰ ਲਾਵਾਂਗੇ ਅੰਦਰ ਪਰਾਤ ਨੂੰ। ਤੇ ਬਸ ਜੀ ਚਾਹ ਤਾਂ ਰੱਖੀ ਆਪਾਂ, ਚਾਹ ਉਬਲੀ ਆਪਣੀ ਬਸ, ਤੇ ਦੁੱਧ ਦੱਧ ਪਾਤਾ। ਤੇ ਹਜੇ ਆਹ ਰੋਟੀਆਂ ਪਈਆਂ, ਮੈਂ ਦਾਣੇ 'ਚ ਸਿੱਟ ਕੇ ਆਉਣੀਆਂ। ਸ਼ੇਰੂ ਵਰਗਿਆਂ ਨੇ ਕੱਲ੍ਹ ਖਾਧੀਆਂ ਨਹੀਂ, ਇੱਥੇ ਪਈਆਂ ਕੱਲ੍ਹ ਦੀਆਂ। ਬਸ ਜੀ ਕੰਮ ਸਾਰਾ ਕੰਪਲੀਟ ਆ ਅੱਜ A to Z। ਤੇ ਅੱਜ ਤਿੰਨ ਮੰਜਿਆਂ ਦੇ ਮੰਮੀ ਨੇ ਉਹ ਧੋਤੇ ਵੀ ਕੰਬਲ ਜਿਹੇ ਲੱਗੇ ਹੋਏ ਸਾਡੇ ਜੀ ਟੈਂਪਰੇਰੀ ਜਿਹੇ ਮੰਜੇ ਜਿਹੜੇ ਲਾਉਣੇ ਆ ਘਰੇ ਵੀ ਊਂ ਡਾਹ ਲਈਦੇ ਆ ਹਨਾ, ਉਹਨਾਂ ਦੇ ਲਾ ਰੱਖੇ ਆ। ਤੇ ਜਿਹੜੇ ਦੂਜੇ ਆਪਣੇ ਆਏ ਗਏ ਆਉਂਦਾ ਜਦੋਂ ਕੋਈ ਰਿਸ਼ਤੇਦਾਰ, ਉਹ ਮੰਜੇ ਡਾਹੁਣੇ, ਉਹਨਾਂ ਦੇ ਆਪਣੇ ਦੂਜੀਆਂ ਚਾਦਰਾਂ ਲੱਗੀਆਂ ਵਧੀਆ। ਤੇ ਮੇਰੇ ਤੇ ਜਸ਼ਨ ਕੋਲੇ ਤਾਂ ਉਹੀ ਹੁੰਦੇ ਆ ਨਵੇਂ ਚਾਦਰਾਂ ਵਾਲੇ ਮੰਜੇ, ਬਾਕੀ ਆ ਮੰਮੀ ਕੋਲੇ, ਡੈਡੀ ਕੋਲੇ ਤੇ ਜਸ਼ਨ ਦੇ ਡੈਡੀ ਕੋਲੇ, ਇਹਨਾਂ ਕੋਲੇ ਇਹ ਹੁੰਦੇ ਆ। ਤੇ ਅਸੀਂ ਤਾਂ ਮੈਂ ਤੇ ਮੰਮੀ ਤਾਂ ਜੀ ਉਹ ਵਿਛਾਉਂਦੀਆਂ ਨਹੀਂ ਦਰੀਆਂ, ਇਹੀ ਵਿਛਾਉਂਦੇ ਨੇ ਤਿੰਨੇ, ਦਾਦਾ ਪੋਤਾ ਤੇ ਜਸ਼ਨ ਦੇ ਡੈਡੀ। ਤੇ ਗਰਮੀ ਹੁੰਦੀ ਹੈ ਜੀ, ਅਸੀਂ ਤਾਂ ਚਾਦਰਾਂ ਵਾਲੇ ਮੰਜਿਆਂ ਤੇ ਐਵੇਂ ਹੀ ਖੇਸ ਸਿੱਟ ਕੇ ਸਰਾਣੇ ਬਸ ਐਂ ਪੈ ਜਾਈਦਾ। ਤੇ ਬਸ ਹੁਣ ਦੋ ਮੰਜੇ ਦੀਆਂ ਚਾਦਰਾਂ ਰਹਿ ਗਈਆਂ ਦੋ ਤਿੰਨ ਦੀਆਂ, ਉਹ ਸਵੇਰੇ ਧੋਵਾਂਗੇ। ਸਵੇਰੇ ਧੋ ਕੇ ਬਸ ਅੱਜ ਕੇ ਨਹੀਂ ਲਾ ਦਾਂਗੇ, ਫਿਰ ਸਵੇਰੇ ਨਾਲ ਦੀ ਨਾਲ ਲਾ ਦਾਂਗੇ। ਤੇ ਕੇਰਾਂ ਚਲੋ ਐਂ ਹੋ ਜਾਂਦਾ ਧੋਤੇ ਜੇ ਜਾਣਗੇ, ਇੰਨੇ ਨਰਮੇ ਆ ਜਾਣਗੇ, ਨਰਮੇ ਲੈ ਲਾਂਗੇ ਲੇਵੇ, ਬਸ ਫਿਰ ਨਰਮੇ 'ਚ ਵੜ ਜਾਂਗੇ। ਨਰਮਾ ਵੈਸੇ ਜ਼ਿਆਦਾ ਤਾਂ ਹੈ ਨਹੀਂ, ਕਿੱਲਾ ਕੀ ਨਰਮਾ ਬੀਜਿਆ ਹੋਇਆ। ਤੇ ਚਲੋ ਉਹ ਤਾਂ ਜਿਹਦੇ ਕੇਰਾਂ ਦਾ ਫਲ ਨੇ ਵਧੀਆ ਚੱਕ ਰੱਖਿਆ ਨਰਮੇ ਨੇ, ਬਹੁਤ ਜ਼ਿਆਦਾ ਸੋਹਣੇ ਆ ਦੇਖਣ 'ਚ ਤਾਂ। ਬਾਕੀ ਪਤਾ ਲੱਗੂਗਾ ਫੇਰ ਹਨਾ ਜਦੋਂ ਮਤਲਬ ਵੀ ਖਿੜਿਆ ਫੁੱਟ, ਬਾਕੀ ਵੀ ਟਿੰਡਾ ਵਿੱਚੋਂ ਸਹੀ ਹੈ ਕਿ ਸੁੰਡੀ ਹੈ। ਸਾਡੇ ਜੀ ਪਹਿਲਾਂ ਸੁੰਡੀ ਪਈ, 2-3 ਸਾਲ ਹੋ ਗਏ ਸੁੰਡੀ ਪੈਂਦੀ ਨੂੰ, ਤਾਂ ਹੀ ਆਪਾਂ ਅੱਗੇ ਝੋਨਾ ਲਾਉਣ ਲੱਗੇ ਹਾਂ। ਤੇ ਨਹੀਂ ਸਾਡੇ ਇੱਧਰ ਪਹਿਲਾਂ ਨਰਮਾ ਬਹੁਤ ਹੁੰਦਾ ਸੀਗਾ, ਤੇ ਦੋ ਸਾਲ ਪਹਿਲਾਂ ਆਪਣੇ ਹੋਇਆ ਨਹੀਂ, ਉਦੋਂ ਬਸ ਐਵੇਂ ਸਾਰਾ ਖਰਚਾ ਠੇਕਾ ਠੇਕਾ ਸਿਰ ਪੈ ਗਿਆ। ਫਿਰ ਜਿਹੜੀਆਂ ਨਰਮੇ ਤੇ ਰੇਹਾਂ ਸਪਰੇਹਾਂ ਕਰੀਆਂ ਸਾਰੀਆਂ, ਉਹ ਸਿਰ ਚੜ੍ਹ ਗਿਆ ਪੈਸਾ। ਬਹੁਤ ਔਖੇ ਜੀ ਸੰਭਲੇ ਆ। ਤੇ ਹੁਣ ਤੋਂ ਪਿਛਲੇ ਸਾਲ ਝੋਨਾ ਹੋ ਗਿਆ, ਝੋਨਾ ਵਧੀਆ ਹੋ ਗਿਆ, ਚਲੋ ਇੰਨਾ ਵੀ ਆਦੇ ਹੁੰਦੇ ਆ ਸਿਰ ਢੱਕਣ ਜਾ ਹੋ ਗਿਆ, ਹੁਣ ਠੀਕ ਆ ਹਨਾ ਵਧੀਆ। ਤੇ ਲੈਣਾ ਦੇਣਾ ਜਿਹੜਾ ਸਾਰਾ ਹੁੰਦਾ ਜਿਹੜਾ ਆਪਾਂ ਲਾ ਤਾ, ਹੁਣ ਆਪਣੇ ਬਸ ਆਪਦੇ ਘਰ ਦੇ ਖਰਚੇ ਆ ਜਿਹੜੇ। ਤੇ ਉਹ ਤਾਂ ਜੀ ਹੁਣ ਸਾਰੀ ਉਮਰ ਹੀ ਜੇ ਆਦੇ ਹੁੰਦੇ ਢਿੱਡ ਨੂੰ ਗੰਢ ਤੇ ਲਈਏ ਫਿਰ ਤਾਂ ਨਾ ਹੋਣ, ਉਹ ਤਾਂ ਹੋਣੇ ਹੀ ਆ ਹਨਾ। ਤੇ ਜਿਉਂਦੇ ਜੀ ਤਾਂ ਆਪ ਚਾਹੀਦੇ ਹੁੰਦਾ ਸਾਰਾ ਕੁਛ, ਕੀ ਨਹੀਂ ਚਾਹੀਦਾ ਹੁੰਦਾ। ਤੇ ਬਸ ਜੀ ਅੱਜ ਕੱਪੜੇ ਥੋੜ੍ਹੇ ਜਿਹੇ ਔਖੇ ਸੁੱਕਣਗੇ ਕਿਉਂਕਿ ਧੁੱਪ ਹੈ ਨਹੀਂ ਬਿਲਕੁਲ ਵੀ ਸਵੇਰ ਦੀ। ਤੇ ਦਿਨ ਵਧੀਆ ਅੱਜ ਬਹੁਤ ਹੀ ਜ਼ਿਆਦਾ ਸੋਹਣਾ ਦਿਨ ਹੈ। ਤੇ ਅੱਗੇ ਇੱਕ ਭੈਣ ਹੱਸਣ ਲੱਗ ਗਈ, ਕਹਿੰਦੇ ਦੀਦੀ ਤੁਸੀਂ ਆਪਦੀ ਵੀਡੀਓ ਦੇਖਦੇ ਹੁੰਦੇ ਹੋ ਆਪ? ਮੈਂ ਕਿਹਾ ਕਿਉਂ ਦੀਦੀ ਕਿਵੇਂ ਸੀ? ਕਹਿੰਦੀ ਤੁਸੀਂ ਆਏ ਦੇਖਿਆ ਕਰੋ, ਤੁਸੀਂ ਤੇ ਕਿੰਨੇ ਵਾਰੀ ਕਹਿੰਦੇ ਹੋ। ਸਹੀ ਹੈ, ਕਹਿੰਦੇ ਊਂ ਵੈਸੇ ਵੀਡੀਓ ਸੋਹਣੀ ਹੁੰਦੀ ਆ ਪਰ ਤੇ ਵਾਲੇ ਵਾਰੀ ਕਹਿੰਦੇ। ਬਸ ਜੀ ਆਦਤ ਜੀ ਬਣੀ ਹੋਈ ਆ ਮੈਨੂੰ, ਤੇ ਵਾਲਾ ਨਿਕਲਦਾ ਮੂੰਹ 'ਚ। ਵੀ ਇੱਕ ਆਏ ਹੁੰਦਾ ਨਾ ਵੀ ਇੱਕ ਤਾਂ ਹੁੰਦਾ ਆਪਾਂ ਜਿਵੇਂ ਵੀ ਸੁਭਾਅ ਕੀ ਬੋਲੀ ਜਾਂਦੇ ਆ ਘਰੇ, ਤਾਂ ਐਵੇਂ ਵੀਡੀਓ 'ਚ ਥੋੜ੍ਹਾ ਜਿਹਾ ਐਂ ਹੁੰਦਾ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲੋ ਹੈ ਨਾ, ਵੀ ਕਈ ਵਾਰੀ ਕੁਛ ਗਲਤ ਨਿਕਲ ਜਾਂਦਾ। ਫਿਰ ਐਂ ਹੁੰਦਾ ਵੀ ਗੱਲਾਂ ਬਾਤਾਂ ਕਰੀ ਜਾਂਦੇ ਆ ਵੀ ਚਲੋ ਕੁਛ, ਫਿਰ ਐਂ ਹੁੰਦਾ ਵੀ ਕੀ ਹੋਰ ਕੀ ਸੁਣਾਈਏ, ਫਿਰ ਜਦੋਂ ਕੋਈ ਹੋਰ ਗੱਲ ਯਾਦ ਕਰਦੇ ਆ ਫਿਰ ਉਦੋਂ ਮੂੰਹ 'ਚ ਤੇ ਨਿਕਲ ਜਾਂਦਾ ਹੈ ਨਾ, ਐਂ ਹੁੰਦਾ ਗਾ। ਅਤੇ ਚਲੋ ਜੀ ਬਸ ਚਾਹ ਚੂਹ ਪੁਣ ਲਈਏ ਅਤੇ ਮੰਮੀ ਨਹਾਈ ਜਾਂਦੇ, ਫਿਰ ਮੈਂ ਨਹਾ ਕੇ ਉਹ ਨਹਾ ਕੇ ਕਰਦੇ ਆ ਪਾਠ, ਅਤੇ ਪਾਠ ਕਰਕੇ ਬਸ ਫਿਰ ਆਪਾਂ ਵਿਹਲੇ। ਬਾਕੀ ਵਿਹਲੇ ਕੀ ਥੋੜ੍ਹਾ ਜਿਹਾ ਵੀਡੀਓ ਦਾ ਐਡਿਟ ਵਗੈਰਾ ਕਰਨੀ ਹੈ ਥੋੜ੍ਹੀ ਜਿਹੀ, ਉਹ ਕਰਾਂਗੇ, ਕਿਉਂਕਿ ਅੱਜ ਆਪਾਂ ਜ਼ਿਆਦਾ ਸਵੇਰ ਦੇ ਕੰਮਾਂ ਦੀ ਹੀ ਵੀਡੀਓ ਬਣਾਈ ਹੈ। ਅਤੇ ਬਾਕੀ ਆਪਾਂ ਦੇਖਾਂਗੇ ਵੀ ਆਪਣੀ ਕਿੱਡੀ ਕੁ ਵੀਡੀਓ ਲੌਂਗ ਕਿੱਡੀ ਕੁ ਹੋ ਗਈ ਹੈ ਨਾ, ਕਿਵੇਂ ਨਹੀਂ। ਜੇ ਤਾਂ ਜ਼ਿਆਦਾ 20 ਮਿੰਟਾਂ ਤੋਂ ਪਲੱਸ ਹੋ ਗਈ ਫਿਰ ਤਾਂ ਆਪਾਂ ਸਵੇਰ ਸਵੇਰ ਦੇ ਕੰਮਾਂ ਦੀ ਹੀ ਰੱਖਾਂਗੇ, ਅਤੇ ਜੇ ਮੈਨੂੰ ਲੱਗਿਆ ਵੀ ਥੋੜ੍ਹੀ ਹੈ ਫਿਰ ਆਪਾਂ ਕੁਛ ਕੁ ਸ਼ਾਮ ਦੇ ਕੰਮ ਐਡ ਕਰ ਦਾਂਗੇ। ਅਤੇ ਬਾਕੀ ਜੀ ਹਜੇ ਤਾਂ ਹੈ ਨਾ ਵੀ ਸਵੇਰ ਦੇ ਜੇ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਗਾ ਵੀ ਆਪਣੇ ਨਾ ਵੀ ਖੁੱਲ੍ਹਾ ਘਰ ਹੋਣੇ ਕਰਕੇ ਲਾਈਟਾਂ ਦਾ ਇੰਨਾ ਪਤਾ ਜਿਹਾ ਨਹੀਂ ਲੱਗਦਾ, ਚਾਨਣ ਜਿਹਾ ਨਹੀਂ ਹੁੰਦਾ ਘਰੇ, ਅਤੇ ਤਾਂ ਕਰਕੇ। ਨਹੀਂ ਤਾਂ ਤੁਹਾਨੂੰ ਮੈਂ ਸਵੇਰੇ ਜਦੋਂ ਆਪਾਂ ਉੱਠਦੇ ਹਾਂ 4, 4:15 ਵਜੇ, ਤੁਹਾਨੂੰ ਉਦੋਂ ਦਾ ਸਾਰਾ ਰੂਟੀਨ ਦਿਖਾਵਾਂ ਵੀ ਆਪਾਂ ਨੀਰੇ ਚਾਰੇ ਤੋਂ ਲੈ ਕੇ ਧਾਰਾਂ ਰੋਕ ਕੇ ਤਿੱਕਰ ਹੈ ਨਾ ਸਾਰਾ, ਅਤੇ ਫਿਰ ਭਾਂਡਾ ਟੀਂਡਾ, ਫਿਰ ਮਧਾਣੀ ਲਾਉਣੀ, ਜਿਵੇਂ ਘਿਓ ਕੱਢਣਾ, ਅਤੇ ਇਹ ਤਾਂ ਜੀ ਆਪਾਂ ਮੂੰਹ ਨੇਰੇ ਜੀ ਕਰਦੇ ਹੁੰਦੇ ਨੇ ਇੰਨਾ ਕੁ ਕੰਮ ਤਾਂ। ਅਤੇ ਮੋਟਾ ਮੋਟਾ ਕਦੇ ਕਦੇ ਜਸ਼ਨ ਖੋਲੀ, ਜਸ਼ਨ ਝਾਕਦਾ ਮੰਮੀ ਡੋਲ ਨਹੀਂ ਕੁੱਟੀ ਜਾਂਦੀ, ਇੱਕ ਹੱਥ ਨਾਲ ਖੁੱਲਦੀ ਨਹੀਂ। ਅਤੇ ਚਲੋ ਜੀ ਜਸ਼ਨ ਨੂੰ ਮਿਲੋ ਆਪਣੇ ਨੂੰ। ਸਤਿ ਸ਼੍ਰੀ ਅਕਾਲ ਕੌਣ ਬੁਲਾਊ, ਭੁੱਲ ਜਾਂਦਾ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਕਹਿੰਦੇ ਇੱਕ ਦੀਦੀ ਕਹਿੰਦੇ ਸੀਗੇ, ਰਾਜਵਿੰਦਰ ਦੀਦੀ ਕਹਿੰਦੇ ਸੀ ਜਸ਼ਨ ਕਹਿੰਦਾ ਆਪਦੇ ਜਮਾਂ ਡੈਡੀ ਦੀ ਕਾਪੀ ਹੈ, ਅਤੇ ਹਰਮੇਸ਼ ਜੀ ਨੇ ਉਹਨਾਂ ਨੂੰ ਰਿਪਲਾਈ ਕਰਿਆ, ਕਹਿੰਦੇ ਬਸ ਕੱਲਾ ਨੱਕ ਹੀ ਮੰਮੀ ਤੇ ਹੈ।
ਤਿੱਖਾ ਡੈਡੀ ਤਾਂ ਤਿੱਖਾ ਹੈ।
ਕਹਿੰਦੇ ਡੈਡੀ ਦਾ ਨੱਕ ਤਿੱਖਾ, ਮੰਮੀ ਦਾ ਨੱਕ ਤਿੱਖਾ ਹੈ ਨਹੀਂ। ਮੈਨੂੰ ਆਖ ਦਿੰਦਾ ਮੰਮੀ ਤੂੰ ਮੇਰਾ ਨੱਕ ਪਤਾ ਖਿੱਚ ਖਿੱਚ ਕੇ ਤਿੱਖਾ ਨਹੀਂ ਕਰ ਸਕਦੀ ਸੀ।
ਆ ਆਏ ਤਾਂ।
ਕਿਹਾ ਸੀ ਪੁੱਤ ਤੂੰ ਉੱਤੇ ਮੰਮੀ ਤਿੱਖਾ ਨਹੀਂ ਕਰ ਸਕਦੀ ਸੀ। ਕਹਿੰਦਾ ਮੰਮੀ ਤੇਰੇ ਤੇ ਨੱਕ ਹੈਗਾ ਵਗ ਗਿਆ, ਮੇਰਾ ਡੈਡੀ ਤੇ ਜਾਣਾ ਸੀ, ਡੈਡੀ ਸੋਹਣਾ ਲੱਗਦਾ ਉਹਦਾ ਤਿੱਖਾ ਨੱਕ ਹੈ, ਐਵੇਂ ਲੱਗਦਾ। ਮੈਂ ਕਿਹਾ ਮੈਂ ਕੀ ਘੱਟ ਸੋਹਣੀ ਹੈ ਹੈਂ ਜਸ਼ਨ, ਆਪਦੇ ਮੂੰਹੋਂ ਆਪ ਹੀ ਵਡਿਆਈ ਕਰੀ ਜਾਂਦੇ ਆਪਾਂ। ਸਹੀ ਹੈ। ਚਲੋ ਜੀ ਉਹ ਤਾਂ ਵਾਹਿਗੁਰੂ ਦਾ ਹੁੰਦਾ, ਕੁਦਰਤ ਨੇ ਹੈ ਨਾ ਜਿਹੋ ਜਿਹਾ ਬਣਾ ਤਾ, ਬਸ ਵਧੀਆ ਹੈ। ਬਾਕੀ ਰੰਗ ਰੂਪ ਤਾਂ ਦੋ ਹੀ ਹੁੰਦੇ ਆ ਜੀ ਹੈ ਨਾ।
ਚਾਹ ਬਹੁਤ ਸਵਾਦ ਹੁੰਦੀ ਹੈ ਤੜਕੇ ਤੜਕੇ।
ਚਾਹ ਤਾਂ ਫਿਰ ਮੈਂ ਪਤਾ ਤੈਨੂੰ ਪੁੱਤ ਚਾਹ ਮੈਂ ਬਾਹਲੀ ਬਣਾਉਂਦੀ ਨਹੀਂ। ਚਾਹ ਤਾਂ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਦੀ ਹਾਂ, ਸਾਡੇ ਕਈ ਵਾਰੀ ਜਿੱਦੇ ਮੰਮੀ ਚਾਹ ਬਣਾ ਦੇ ਪਸੰਦ ਨਹੀਂ ਲਿਆਉਂਦੇ ਘਰ ਦੇ। ਮੈਂ ਖੋਲ੍ਹਣ ਨੂੰ ਆਖਿਆ ਸੀ ਫੇਰ ਡਾਤੀ,
ਖੁੱਲੀ ਪਈ ਆ।
ਹੋਰ ਮੈਂ ਇੰਨੀ ਟਾਈਫਾਇਡ, ਮੈਂ ਬਿਮਾਰ ਰਹੀ, ਪਰ ਮੈਂ ਚਾਹ ਜਿੰਨੇ ਟਾਈਮ ਬਣਦੀ ਸੀ ਮੈਂ ਖੁਦ ਬਣਾਉਂਦੀ ਰਹੀ ਹਾਂ, ਕਿਉਂਕਿ ਸਾਡੇ ਚਾਹ ਆਖ ਦਿੰਦੇ ਤੂੰ ਸਵਾਦ ਬਣਾਉਣੀ ਆ, ਤੂੰ ਹੀ ਬਣਾ। ਤੇ ਮੈਨੂੰ ਹੱਸਣ ਲੱਗ ਜਾਂਦੀ ਭੈਣ, ਭੈਣ ਵੀ ਹੱਸਣ ਲੱਗ ਜਾਂਦੀ ਇੰਨੀ ਕਹਿੰਦੀ ਬਹੁਤ ਸਵਾਦ ਚਾਹ। ਮੈਂ ਕਿਹਾ ਜੇ ਹੋਟਲ ਹਾਟਲ ਖੋਲ੍ਹਿਆ ਹੋਵੇ ਤਾਂ ਕੰਮ ਰੁਕੇ ਨਾ ਪੂਰਾ। ਨਾਲੇ ਆਏ ਨਹੀਂ ਜੀ, ਕੁਛ ਨਹੀਂ ਪਾਉਂਦੇ, ਕੋਈ ਲੌਂਗ ਇਲਾਇਚੀਆਂ ਵਗੈਰਾ ਕੁਛ ਨਹੀਂ ਪਾਉਂਦੇ ਹਨਾ, ਨਾਲੇ ਨੋਰਮਲ ਬਣਾਉਣੇ ਆ ਬਸ, ਇੰਨਾ ਵੀ ਗੁੜ ਪਾ ਲਈਦਾ ਵਧੀਆ ਤੇ ਦੁੱਧ ਪਾਉਂਦੇ ਆ ਆਪਾਂ ਖੁੱਲ੍ਹਾ, ਤੇ ਤੁਹਾਨੂੰ ਪਤਾ ਉਹਦੇ ਨਾਲ ਹੀ ਚਾਹ ਵਧੀਆ ਬਣ ਜਾਂਦੀ ਹੈ। ਚਲੋ ਜੀ ਖੇਤ ਭੇਜ ਦਈਏ ਚਾਹ। ਤੂੰ ਕਾਹਤੇ ਫੜਾ ਕੇ ਆਏਗਾ ਪੁੱਤ, ਮੋਟਰਸਾਈਕਲ ਤੇ ਆਏਗਾ?
ਮੈਂ ਜਾਂਦੇ ਨਹੀਂ, ਡੈਡੀ ਨੇ ਨਹੀਂ।
ਜਾਂਦਾ ਨਹੀਂ? ਇਹਨੂੰ ਡਾਕਟਰ ਨੇ ਕਿਹਾ, ਕਹਿੰਦਾ ਜਮਾਂ ਖੇਤ ਧੁੱਪੇ ਵਗੈਰਾ ਘੱਟ ਜਾਈਂ। ਤੇ ਹੁਣ ਉਹ ਜੇ ਇਹਨੂੰ ਹੁਣ ਕੋਈ ਕੰਮ ਕਹਿ ਦਿੰਦੇ ਉਦੋਂ ਦਾ, ਨਾ ਨਾ ਮੈਂ ਤਾਂ ਜਾਣਾ ਹੀ ਨਹੀਂ, ਮੈਨੂੰ ਤਾਂ ਡਾਕਟਰ ਨੇ ਕਿਹਾ ਵੀ ਤੂੰ ਧੁੱਪੇ ਜਮਾਂ ਨਹੀਂ ਜਾਣਾ। ਜਸ਼ਨ ਅੱਜ ਤਾਂ ਸ਼ਾਮ ਪੁੱਤ ਹੈ ਓਏ।
ਕੱਲ ਮੁੜਕਾ ਆ ਗਿਆ ਸੀ।
ਅੱਛਾ, ਪਸੀਨਾ ਨਹੀਂ ਲਾਉਣਾ ਹੈ। ਠੀਕ ਹੈ, ਚਲੋ ਜੀ ਫਿਰ ਮਿਲਦੇ ਹਾਂ।
ਗੁਰਮੁਖੀ ਬੋਲਣ ਬੋਲੀਏ ਜਿਤ ਸੁਣੀ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਇ ਆਪੋ ਆਪ ਨਿਰੰਜਨ ਸੋਇ। ਜੇਤੇ ਗਿਆ ਤਿਨ ਪਾਇਆ ਮਾਣ ਨਾਨਕ ਗਾਵੀਐ ਗੁਣੀ ਨਿਧਾਨ। ਗਾਵੈ ਸੁਣੀਐ ਮਨਮੁਖੀ ਭਾਵ ਪੁੱਤਰ ਸੁਖ ਘਰ ਲੈ ਜਾਉ। ਗੁਰਮੁਖ ਨਾਮੁ ਗੁਰਮੁਖ ਦੇਉ ਗੁਰਮੁਖ ਹੋਇਆ ਸਮਾਈ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਜੇ ਹੋ ਜਾਣੈ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਤਿਸ ਭਉ ਭਾਣੇ ਕੀ ਲਾਇ ਕਰੀ। ਜੇਤੇ ਸਿਫਤ ਉਪਾਏ ਲੇਖਾ ਗੁਰ ਕਰਮਾ ਕੀ ਮਿਲੇ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇਕ ਗੁਰ ਕੀ ਸਿੱਖ ਸੁਣੇ। ਗੁਰਾ ਇਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਵ ਸੁਣੀ ਹੋਈ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਇ। ਚੰਗਾ ਨਾਉ ਰਹਾਉ ਤੇ ਜਸ ਕੀਰਤ ਜਗ ਲਈ। ਜੇ ਤਿਸ ਸਿਮਰਨ ਆਵਹਿ ਤਾਂ ਪਾਪ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਾ ਦੋਸੀ ਦੋਸ ਧਰੇ। ਨਾਨਕ ਜੇ ਗੁਣ ਗੁਣ ਕਰੇ ਗੁਣ ਵੰਡੀਐ ਗੁਣ ਦੇ। ਤੇਹਾ ਕੋਈ ਨ ਬੁਝੀਐ ਜੇ ਤਿਸ ਨੂੰ ਕਰੇ। ਸੁਣੀਐ ਸਿੱਧ
ਚਲੋ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ, ਤੇ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾਈ ਰੱਖੋ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਹਨਾ ਆਪਣਾ ਵੀ ਆਪਣੇ ਵਧੀਆ ਸਬਸਕ੍ਰਾਈਬਰ ਵੱਧ ਜਾਣਗੇ। ਬਾਕੀ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆ ਜੀ, ਆਪਾਂ ਤਾਂ ਇਕੱਲੇ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਤੇ ਤੁਹਾਡਾ ਜਿਹੜੇ ਹਿਸਾਬ ਨਾਲ ਤੁਸੀਂ ਸੋਹਣੇ ਸੋਹਣੇ ਭੈਣ ਭਰਾ ਕਮੈਂਟ ਕਰਦੇ ਹੋ ਹਨਾ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੀ ਉਮੀਦ ਤੋਂ ਜ਼ਿਆਦਾ ਮੈਨੂੰ ਹਨਾ ਤੁਸੀਂ ਪਸੰਦ ਕਰਦੇ ਹੋ ਸਾਡੀ ਫੈਮਿਲੀ ਨੂੰ। ਹੋਰ ਆਪਾਂ ਨੂੰ ਕੀ ਚਾਹੀਦਾ? ਬਸ ਇਸੇ ਤਰ੍ਹਾਂ ਆਪਦਾ ਸਪੋਰਟ ਸਾਥ ਐਵੇਂ ਹੀ ਸਾਡੀ ਫੈਮਿਲੀ ਨਾਲ ਬਣਾਈ ਰੱਖਿਓ ਜੀ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।